ਪਿੱਛੇ ਹੋ ਜਾਓ, ਪਿੱਛੇ।
ਪਿੱਛੇ ਹੋ ਇੱਥੇ ਕੋਲੇ ਬਣਾ, ਕੋਲੇ।
ਹਲੋ, ਪਿੱਛੇ ਹੋ ਜਾਓ, ਪਿੱਛੇ। ਬਈ ਹਲੋ।
ਕੋਲੇ ਬਣਾ
ਅੱਗੇ ਨਾ ਜਾਓ, ਅੰਦਰ ਵੜ ਜਾਓ। ਓਏ ਪਿੱਛੇ ਹਟ ਜਾਓ ਯਾਰ,
ਅੰਦਰ ਵੜ ਜਾਓ, ਅੰਦਰ।
ਸਾਰਾ ਹੀ ਕੰਮ ਖਰਾਬ ਕਰ ਲੈਣਾ ਯਾਰ।
ਲਿਓ
ਖੇੜਾ ਵਾਲਾ ਘੇਰਾ ਬਹੁਤ ਬੜਾ ਹੈ।
ਨੀਚੇ ਕਰ ਲਓ, ਮਾਈਕ ਤਾਂ ਥੱਲੇ ਕਰ ਲਓ।
काटो काटो काटो, शुरू हो गई अब।
ਮਾਈਕ ਥੱਲੇ ਕਰ ਲਓ।
ਥੱਲੇ ਕਰ ਲੈ ਭਰਾ ਫੋਨ ਤੇਰਾ।
ਯਾਰ ਥੱਲੇ ਦਾ ਕਰ ਲਓ, ਮੈਂ ਤਾਂ।
ਹੈਲੋ।
ਬਾਈ ਜੀ, ਕੈਮਰਾ ਤੇ ਕਰਿਓ ਮਾੜਾ ਜਿਹਾ ਥੱਲੇ।
ਮੇਰੇ ਨਾਲ ਡੀਆਈਜੀ ਔਰ ਹੋਰ ਆਫੀਸਰਸ ਵੀ ਨੇ ਇੱਥੇ।
ਹੈਲੋ।
ਸੰਯੁਕਤ ਕਿਸਾਨ ਮੋਰਚਾ ਦੇ ਪ੍ਰਧਾਨ ਸਾਹਿਬ, ਇਹਨਾਂ ਦੇ ਜਿਹੜੇ ਸਰਪੰਚ ਸਾਹਿਬ, ਸਾਰੀ ਮੀਟਿੰਗ ਸੀਗੀ।
ਆਪ ਦੇਖੋ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਗਰੁੱਪ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਜੋ ਜਿਹੜਾ ਇਹ ਚੱਲਿਆ ਸੀਗਾ ਦੇਖਿਆ ਸੀਗਾ। ਮੈਂ ਦੱਸਿਆ ਕਿ ਗਵਰਨਮੈਂਟ ਔਰ ਸੀਐਮ ਸਾਹਿਬ ਦਾ ਇਹ ਸੀਗਾ, ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਬਿਮਾਰ ਵੀ ਰਹੇ, ਕਾਫੀ ਦੇਰ ਤੋਂ ਸੰਘਰਸ਼ ਵੀ ਕਰਦੇ ਆ। ਉਹਨਾਂ ਦੇ ਹੈਲਥ ਇਸ਼ੂਜ਼ ਕਰਕੇ ਉਹਨਾਂ ਨੂੰ ਡੀਐਮਸੀ ਵਗੈਰਾ ਲਿਜਾਇਆ ਗਿਆ ਸੀ। ਉੱਥੇ ਡਾਕਟਰ ਦੀ ਦੇਖ ਰੇਖ ਦੇ ਵਿੱਚ ਉਹ 2 ਦਿਨ ਰਹੇ। ਹੁਣ ਮੈਂ ਗੱਲ ਕੀਤੀ ਹੈ, ਉੱਥੇ ਡਾਕਟਰ ਨਾਲ ਵੀ ਗੱਲ ਕੀਤੀ ਹੈ ਔਰ ਉਹ ਉਹਨਾਂ ਦੀ ਬਿਲਕੁਲ ਸਿਹਤ ਠੀਕ ਹੈਗੀ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅਨਸ਼ਨ ਜਿਹੜਾ ਦੇਖਣ ਨੂੰ ਮਿਲਿਆ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ 24 ਆਵਰ ਆਬਜ਼ਰਵੇਸ਼ਨ ਤੇ ਰਹੀ। ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹੀ ਸੀਗੀ ਕਿ ਕਿਤੇ ਇਹਦੇ ਲੀਡਰਸ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ, ਲੇਕਿਨ ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰਸ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ, ਕਿਉਂਕਿ ਉਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠਦਾ ਤਰੀਕੇ ਦੇ ਨਾਲ ਬੈਠਦਾ।
ਦੇਖੋ, ਚੈੱਕ ਕਰੋ ਅਭੀ। ਦੇਖੋ, ਫਰੇਮ ਆਇਆ? ਚੈੱਕ ਕਰੋ ਵੀ।
ਉਸ ਬੈਕਗ੍ਰਾਉਂਡ ਦੇ ਵਿੱਚ ਅਸੀਂ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਦੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ।
ਆਪ ਚੈੱਕ ਕਰੋ।
ਡਾਕਟਰਸ ਦੀ ਸੈਟੀਸਫੈਕਸ਼ਨ ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ। ਉਹ ਵਾਪਸ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਕਿਸਾਨ ਲੀਡਰ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ, ਉੱਥੇ ਜਿਹੜੇ ਹੋਣਗੇ ਉਹਨਾਂ ਨੂੰ ਰਿਲੀਜ਼ ਕਰ ਦੇਣਗੇ। ਸੋ ਅੱਜ ਜਿਹੜਾ ਹੈਗਾ ਇਹ ਉਹਨਾਂ ਦਾ ਜਿਹੜਾ ਇਹ ਆਪਣੇ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਆਪਣੇ
ये तो वाईफाई भी ठीक चल रहा है।
ਜਿਹੜਾ ਸੰਗਠਨ ਹੈ ਉਹਦੇ ਵਿੱਚ ਉਹ ਬੈਠਣਗੇ। ਫਿਰ ਵੀ ਅਸੀਂ ਇਹਨਾਂ ਨੂੰ ਕੀਤਾ, ਜਿਹੜੇ ਗਵਰਨਮੈਂਟ ਵੱਲੋਂ ਵੀ ਦੱਸਿਆ ਕਿ ਕਿਸੇ ਵੀ ਸਟੇਜ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਮੈਡੀਕਲ ਹੈ, ਤੇ ਉਹ ਹਮੇਸ਼ਾ ਤਿਆਰ ਹੈ। ਉੱਥੇ ਐਂਬੂਲੈਂਸ ਵੀ ਲਗਾਈ ਹੋਈ ਹੈਗੀ ਹੈ ਤਾਂ ਕਿ ਜਿਹੜਾ ਹੈਗਾ ਕੋਈ ਵੀ ਜਿਹੜਾ ਉਹ ਇਸ਼ੂ, ਜਿਹੜਾ ਹੈਲਥ ਇਸ਼ੂ ਹੈ, ਉਹ ਨਾ ਹੋਵੇ, ਜਿਹੜਾ ਕਿ ਸਭ ਤੋਂ ਪ੍ਰਾਈਮ ਇਸ਼ੂ ਜਿਹੜਾ ਸਰਕਾਰ ਦਾ, ਸੀਐਮ ਸਾਹਿਬ ਦਾ ਇਹੀ ਸੀਗਾ ਕਿ ਲੀਡਰਸ ਨੇ ਔਰ ਤੁਹਾਡੇ ਲੀਡਰਸ ਨੇ, ਚਲੋ ਉਹਨਾਂ ਦੀ ਇੰਟੈਂਸ਼ਨ ਵੀ ਸੀਗੀ ਉਹਨਾਂ ਦਾ ਸਿਹਤ ਰੱਖੀ ਜਾਏ। ਪਰ ਮੈਂ ਤੁਹਾਨੂੰ ਇਹ ਬੜਾ ਦੱਸਦਾ ਕਿ ਇਸ ਵੇਲੇ ਉਹਨਾਂ ਦਾ ਵਾਪਸ ਵੀ ਆ ਜਾਣਗੇ, ਤੁਹਾਡੇ ਨਾਲ ਫਿਰ ਵੀ ਇੰਟਰੈਕਟ ਕਰ ਲੈਣਗੇ, ਬਿਲਕੁਲ ਸੇਫ ਚੀਜ਼ ਹੈ।
ਸਰ, ਹੈਲਥ ਇਸ਼ੂ ਦੀ ਗੱਲ ਕੀਤੀ ਗਈ ਹੈ, ਪਰ ਦੇਰ ਰਾਤ ਇਹਦਾ ਅਰੈਸਟ ਕਰਕੇ ਲੈ ਕੇ ਜਾਣਾ ਐਡੀ ਵੱਡੀ ਭਾਰੀ ਫੋਰਸ ਦੇ ਵਿੱਚ, ਹੈਲਥ ਇਸ਼ੂਜ਼ ਤੱਕ ਆਰਾਮ ਨਾਲ ਵੀ ਲੈ ਕੇ ਜਾ ਸਕਦੇ, ਪਰ ਇੰਨੀ ਦੇਰ ਰਾਤ ਨੂੰ ਐਕਸ਼ਨ ਕਰਨਾ ਕੀ ਠੀਕ ਸੀ ਜੀ ਇਹ?
ਹੈਲੋ ਹੈਲੋ, ਹਾਂਜੀ ਹਾਂਜੀ ਹਾਂਜੀ,
ਦੇਖੋ, ਜਿਹੜਾ ਉਹਨਾਂ ਨੂੰ ਇਲਜ਼ਾਮ ਬਾਰੇ ਸੀਗਾ ਕਿ ਦਿੱਲੀ 44 ਤੇ ਜਾਣਾ ਸੀਗਾ, ਇੱਕ ਵਾਰੀ ਬੈਠ ਜਾਣ, ਕਈ ਵਾਰੀ ਇਹੋ ਜਿਹੇ ਇਸ਼ੂ ਬਣ ਜਾਂਦੇ ਆ, ਤੇ ਉਸ ਵੇਲੇ ਉਹ ਜਿਹੜਾ ਰਾਤ ਨੂੰ ਪਤਾ ਨਹੀਂ ਮੇਰੇ ਡੇ ਟਾਈਮ ਤੇ ਵੀ ਗਏ ਨੇ, ਮਾਰਨਿੰਗ ਟਾਈਮ ਤੇ ਗਏ ਨੇ,
ਹੈਂ ਭਾਈ ਉਹ ਇੱਥੇ ਰੇਂਜ ਦੀ ਇੰਨੀ ਪ੍ਰੋਬਲਮ ਹੈ, ਸਾਰਾ ਮੀਡੀਆ ਇੱਥੇ ਇਕੱਠਾ ਹੋਇਆ ਨਾ।
ਨਹੀਂ, ਰਾਤ ਨੂੰ 2 ਤੋਂ 3 ਵਜੇ ਕਾਰਵਾਈ ਕੀਤੀ ਗਈ ਹੈ।
ਕਿੰਨੇ ਵਜੇ ਵੀ ਸੀਗਾ, ਤਾਂ ਕਿ ਉਸ ਟਾਈਮ ਤੇ ਕੋਈ ਇਹੋ ਜਿਹੀ ਸਿਚੁਏਸ਼ਨ ਨਾ ਬਣੇ। ਉਸ ਵੇਲੇ ਉਹਨਾਂ ਨੂੰ ਲੈ ਗਏ ਔਰ ਉੱਥੇ ਬੜਾ ਸੇਫਲੀ ਲਿਜਾ ਕੇ ਔਰ ਉਹਨਾਂ ਨੂੰ ਉਹ ਆਪਣੇ ਨਾਲ ਹੀ ਗਏ, ਕੋਈ ਇਹੋ ਜਿਹੀ ਗੱਲ ਨਹੀਂ ਕੋਈ।
ਨਹੀਂ, ਪਰ ਉੱਥੇ ਮੁਲਾਕਾਤ ਵੀ ਨਹੀਂ ਕਿਸੇ ਨੂੰ ਕਰਨ ਦਿੱਤੀ ਜੀ, ਕਿਸੇ ਵੱਡੇ
ਡੱਲੇਵਾਲ ਸਾਹਿਬ ਕਦੋਂ ਪਹੁੰਚਣਗੇ? ਡੱਲੇਵਾਲ ਸਾਹਿਬ ਨੂੰ ਉੱਥੋਂ ਅਸੀਂ ਕਹਿਤਾ ਰਿਲੀਜ਼ ਹੋਣ ਦਾ।
ਸਰਬਜੀਤ ਸਿੰਘ ਖਾਲਸਾ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਕਿਸਾਨ ਲੀਡਰ ਹੋਰ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜੀ, ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ ਜੀ ਉੱਥੇ।
ਉਹਨਾਂ ਚੋਂ ਸਾਰੇ ਕਿਸਾਨ ਲੀਡਰਸ ਮਿਲ ਚੁੱਕੇ ਨੇ, ਲੀਡਰਸ ਮਿਲ ਚੁੱਕੇ ਨੇ।
ਕਿਸਾਨ ਲੀਡਰ
ਇੱਕ ਆਪਰੇਸ਼ਨ 'ਚ ਹਿੱਸਾ ਲੈਣ ਵਾਲੇ
ਕਾਫੀ ਲੀਡਰਸ ਨੇ, ਥੋੜਾ ਪੌੜੀਆਂ ਤੇ ਹੋ ਜਾਈਏ, ਤੁਹਾਨੂੰ
ਹਾਂਜੀ
ਪੌੜੀਆਂ ਉੱਤਰ ਜਾਓ ਬਈ।
ਆ ਜਾਓ ਜੀ।
ਥੱਲੇ ਆ ਜਾਓ ਇੱਧਰ।
ਹਾਂਜੀ, ਇੱਧਰ ਆ ਜਾਓ, ਇੱਥੇ ਨਿਕਲ ਕੇ ਆ ਜਾ, ਨੀਚੇ ਨਿਕਲ ਕੇ ਆ ਜਾ।
ਹੌਲੀ ਹੌਲੀ ਮੈਂ ਦੱਸਦਾ ਛੱਡ ਦੇ, ਆ ਛੱਡ ਦੇ।
ਪੰਧੇਰ ਸਾਹਿਬ, ਕਾਕਾ ਜੀ, ਮੀਟਿੰਗ ਹੋਈ ਹੈ,
ਆਰਾਮ ਨਾਲ
ਗੱਲ ਕਰ
ਕੀ ਨਿਕਲ ਕੇ ਆਇਆ ਮੀਟਿੰਗ ਚੋਂ?
ਕਰੋ ਜੀ।
ਆਰਾਮ ਨਾਲ ਕਰ ਲੋ।
ਆਜੋ ਆਜੋ, ਜਿਹੜੇ ਵੀ ਸਾਥੀ ਰਹਿ ਗਏ ਕੈਮਰੇ ਵਾਲੇ।
ਕੀ ਆਰਾਮ ਨਾਲ ਕਰ ਲੋ, ਆਰਾਮ ਨਾਲ ਕਰ ਲੋ।
ਵੇਖੋ, ਜਿਹੜੀ ਗੱਲ 26 ਜਨਵਰੀ ਵਾਲੀ ਹੈ, 26 ਜਨਵਰੀ, 26 ਤਰੀਕ ਨੂੰ ਨਵੰਬਰ ਨੂੰ ਆਪਾਂ ਜਿਹੜਾ ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਸੀ ਕਿ ਸਾਡੀਆਂ ਮੰਗਾਂ
ਉਹ ਥੱਲੇ ਹੋ ਜਾ ਸਿੱਧੂ, ਤੂੰ ਕਾਹਨੂੰ ਉੱਤੇ ਚੜ ਜਾਂਦਾ? ਆਹ ਹੱਥ ਅੱਗੇ ਆ ਫੜ।
ਕਿੱਧਰ ਘੁਮਾ ਲਿਆ?
ਨਾ ਲਾਗੂ ਕਰਨ ਕਰਕੇ ਕੇਂਦਰ ਸਰਕਾਰ ਵੱਲੋਂ 21
ਆ ਚੱਕੋ ਜੀ ਹੱਥ ਮੜ ਲੀਡ ਕੱਢੀ ਯਾਰ
ਕੋਈ ਨਹੀਂ, ਕੱਢੀ ਹੋਈ ਆ।
ਫਰਵਰੀ ਤੋਂ ਬਾਅਦ ਜਦੋਂ ਦਾ ਸਾਡਾ
ਉਧਰ ਆਣਾ ਲੋਗੋ ਥੱਲੇ ਕਰੋ ਜੀ।
ਉਹ ਸਿੱਧੂ ਮਾਈਕ ਥੱਲੇ ਕਰ ਰਿਹਾ ਨੇ।
ਸ਼ੁਭਕਰਨ ਸ਼ਹੀਦ ਹੋਇਆ ਹਰਿਆਣਾ
ਆ D5 ਥੱਲੇ ਕਰੋ।
ਬ੍ਰਦਰ, ਮੈਕ ਥੱਲੇ ਰੱਖੋ ਥੋੜੇ ਜੇ।
ਦੀ ਸਰਕਾਰ ਦੀ ਗੋਲੀ ਦੇ ਨਾਲ, ਉਦੋਂ ਪਹਿਲਾਂ ਜਿਹੜੀਆਂ 18 ਤਰੀਕ ਤੱਕ ਚਾਰ ਗੇੜ ਦੀਆਂ ਜਿਹੜੀਆਂ ਸਾਡੀਆਂ ਮੀਟਿੰਗਾਂ ਸਰਕਾਰ ਨਾਲ, ਕੇਂਦਰ ਨਾਲ ਹੋਈਆਂ, ਉਦੋਂ ਬਾਅਦ ਕੋਈ ਜਿਹੜੀ ਮੀਟਿੰਗ ਹੈ ਕੇਂਦਰ ਸਰਕਾਰ ਵੱਲੋਂ ਕਿਸਾਨ ਇਸ਼ੂ ਮੰਗਾਂ ਤੇ ਨਹੀਂ ਹੋਈ।
D5 ਥੱਲੇ ਕਰ ਲਓ ਜੀ। ਠੀਕ ਹੈ, ਠੀਕ ਹੈ,
ਨਾਲ ਮੋਰਚੇ ਦੇ ਵਿੱਚ ਅਸੀਂ 200 ਦਿਨ ਵੀ
ਮੈਨੂੰ ਮਾੜਾ ਪਰਾਂ ਨੂੰ ਬਸ
ਰਸਤੇ ਨਹੀਂ ਅੱਗੇ
ਮਨਾਇਆ,
ਨਹੀਂ, ਇੱਧਰ ਪਰਾਂ ਨੂੰ ਕਰ ਲੈ ਬਸ।
ਹਿੱਲਣੇ ਨਹੀਂ ਦਿੰਦੇ।
ਰੇਲਾਂ ਵੀ ਰੋਕੀਆਂ, ਰੋਡ ਵੀ
ਸਿੱਧੂ ਥੋੜਾ ਥੱਲੇ ਕਰ, ਤੇਰਾ ਮਾਈਕ ਬਹੁਤ ਉੱਚਾ
ਕੈਮਰਾ ਟੇਢਾ ਆ ਰਿਹਾ।
ਰੋਕੇ, ਲੋਕਾਂ ਦਾ ਦੇਸ਼ ਪੱਧਰ ਤੇ, ਭਾਰਤ ਲੈਵਲ ਤੇ ਇਸ ਮੋਰਚਿਆਂ
ਜਾਂਦਾ ਯਾਰ।
ਆਹ
ਠੀਕ ਹੈ, ਠੀਕ ਹੈ, ਓਕੇ ਆ।
ਨਾਲ ਜੁੜਨਾ, ਉਹ ਤੁਸੀਂ ਸਭ ਕੁਝ
ਤੇਰੇ ਮੂਹਰੇ ਵਾਲੇ ਨੂੰ ਥੱਲੇ ਕਰਵਾ ਮੜਾ ਜਾ ਯਾਰ।
ਆ ਮਾੜਾ ਕੈਮਰਾ ਥੱਲੇ ਕਰਿਓ ਤੁਹਾਡਾ।
ਵੇਖਿਆ। ਸਵਾਲ ਹੁਣ ਆ ਗਿਆ ਡੱਲੇਵਾਲ ਸਾਹਿਬ ਦਾ
ਥੋੜਾ ਜਿਹਾ ਥੱਲੇ ਕਰਿਓ ਕੈਮਰਾ ਤੁਹਾਡਾ।
ਉਹ ਭਾਜੀ ਉਹ ਖੜ ਜਾ ਯਾਰ ਬਈ।
ਕਿ ਡੱਲੇਵਾਲ ਸਾਹਿਬ ਜਿਹੜੇ ਮੇਨ ਬਹਾਨਾ ਇਹਨਾਂ ਦਾ ਕਿ ਉਹਦੀ ਸਿਹਤ ਖਰਾਬ ਸੀ। 100% ਉਹਨਾਂ ਨੇ ਦਲੇਰੀ ਦੇ ਨਾਲ ਫੈਸਲਾ ਲਿੱਤਾ ਕਿ ਮੈਂ ਆਪਦੇ ਅੱਖੀਂ ਭਾਰਤ ਦੇ ਕੀ ਪੰਜਾਬ ਦੇ ਮੈਂ ਪੁੱਤ ਮਰਨੇ ਨਹੀਂ ਚਾਹੁੰਦਾ। ਇਹਦੇ ਨਾਲੋਂ ਬਿਹਤਰ ਇਹ ਹੈ ਕਿ ਅੱਜ ਤੱਕ ਕੋਈ ਕਿਸਾਨ ਲੀਡਰ ਮੇਰੇ ਸਾਹਮਣੇ ਨਹੀਂ ਮਰਿਆ।
ਉਹ ਮਾੜਾ ਪਿੱਛੇ ਕਰੀਏ।
ਜਿੱਦੇ ਖੁਦਕਸ਼ੀਆਂ ਦੀ ਗੱਲ ਸੀ ਮਹਾਰਾਸ਼ਟਰ ਦੇ ਵਿੱਚ 162 ਕਿਸਾਨਾਂ ਨੇ ਖੁਦਕਸ਼ੀ ਕੀਤੀ, ਤਾਂ ਸਵਾਮੀਨਾਥਨ ਦੀ ਰਿਪੋਰਟ ਬਣੀ, ਅੱਜ ਤੱਕ ਸਾਥੋਂ ਲਾਗੂ ਨਹੀਂ ਕਰਵਾਈ ਗਈ। ਮੈਂ ਉਹ ਲੀਡਰਾਂ ਚੋਂ ਨਹੀਂ, ਸਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਜਿਹੜੇ ਦੋਨੇ ਫੋਰਮਾਂ ਨੇ ਮੀਟਿੰਗ ਕੀਤੀ ਤਾਂ ਤੁਹਾਨੂੰ ਯਾਦ ਹੋਣਾ ਚੰਡੀਗੜ੍ਹ ਦੇ ਵਿੱਚ ਦੋ ਅਸੀਂ ਪੀਸੀਆਂ ਕਰਕੇ ਆਏ ਆ, ਤਾਂ ਉੱਥੋਂ ਫੈਸਲਾ ਹੋਇਆ ਸਾਡਾ ਕਿ 26 ਤਰੀਕ ਨੂੰ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੋਂ ਮਰਨ ਵਰਤ ਤੇ ਬੈਠਣਗੇ। ਉਹਦੇ ਚੋਂ ਜਿਹੜਾ 2:45 ਤੇ ਪੰਜਾਬ ਸਰਕਾਰ ਵੱਲੋਂ ਚੱਕਣਾ, 250-300 ਪੁਲਿਸ ਆਉਣੀ, 100-200 ਗੱਡੀਆਂ ਲੈ ਕੇ ਆਉਣੀ। ਹੁਣ ਤਾਂ ਸਾਡੇ ਕੋਲੇ ਇੱਥੋਂ ਤੱਕ ਵੀ ਜਾਣਕਾਰੀ ਆ ਗਈ ਹੈ ਕਿ ਬਹੁਤ ਵੱਡਾ ਪਲੇਨ ਸੀ, ਪਾਤੜਾਂ ਤੇ ਇੱਕ 1750 ਮੁਲਾਜ਼ਮ ਸੀ ਸਾਡੇ ਮੁਤਾਬਕ। ਵੀ ਜੇ ਇੱਕ ਪਾਸਿਓਂ ਫੇਲ ਹੋ ਗਏ ਤਾਂ ਦੂਜੇ ਪਾਸਿਓਂ ਐਕਸ਼ਨ ਕਰਾਂਗੇ, ਦੂਜੇ ਪਾਸੇ ਤੋਂ ਤੀਜੇ ਪਾਸਿਓਂ ਐਕਸ਼ਨ ਕਰਾਂਗੇ। ਤਾਂ ਸਾਡੀ ਜਿਹੜੀ ਕੱਲ੍ਹ ਦੀ ਵੀ ਮੀਟਿੰਗ ਹੋਈ ਸੀ, ਅਗਲਾ ਪ੍ਰੋਗਰਾਮ ਵੀ ਦਿੱਤਾ ਹੋਇਆ, ਉਹ ਸਾਰਾ ਸਾਡਾ ਸਟੈਂਡ ਕਰਦਾ। ਜਿੰਨਾ ਚਿਰ ਡੱਲੇਵਾਲ ਸਾਹਿਬ ਸਾਡੇ ਇਕੱਠ ਦੇ ਵਿੱਚ ਨਹੀਂ ਆਉਂਦੇ, ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਹਾਂ ਲੁਧਿਆਣਿਓਂ ਡੱਲੇਵਾਲ ਸਾਹਿਬ ਨੂੰ ਲੈ ਕੇ। ਬਾਕੀ ਸਾਰੀ ਤਸਵੀਰ
ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ
ਸਵਾਲ ਬਾਅਦ ਚ ਲੈਣੇ, ਸਵਾਲ ਬਾਅਦ।
ਸਵਾਲ ਬਾਅਦ ਚ ਲੈਣੇ, ਬਾਕੀ
ਜਿੰਦਾਬਾਦ।
ਕੋਟੜਾ ਸਾਹਿਬ, ਜਿਹੜਾ ਕੱਲ ਦਾ ਪ੍ਰੋਗਰਾਮ ਹੈ, ਕੱਲ ਦਾ ਜਵਾਬ ਦੇ ਦਿਓ
ਉਹ ਪਹਿਲੋਂ ਐ ਨਹੀਂ ਨਾ
ਉਹ
ਕੱਲਾ।
ਹੁੰਦਾ, ਐ
ਤਾਂ ਡੱਲੇਵਾਲ ਸਾਹਿਬ ਆਣਗੇ।
ਇੱਧਰ ਕਰ ਲਓ।
ਨਹੀਂ ਨਾ ਹੁੰਦਾ।
ਕੱਲ ਦਾ
ਹੁਣ ਪੀਸੀ ਹੋ ਲੈਣ ਦੋ ਨਾ।
ਪੰਨਵਾ
ਹਾਂਜੀ,
ਹਾਂ, ਉਹ ਬਾਅਦ ਦੀਆਂ ਗੱਲਾਂ ਨੇ।
ਸਾਹਿਬ, ਤੁਸੀਂ
ਫਿਰ ਵੀ
ਸੁਣੋ, ਉਹ ਬਾਤ ਦੀਆਂ ਗੱਲਾਂ
ਕਿਹੜਾ ਡੱਲੇਵਾਲ
ਮੀਟਿੰਗ ਦੇ ਵਿੱਚ ਕੀ ਗੱਲ ਹੋਈ ਹੈ?
ਪਹਿਲੋਂ ਉਹ ਭਾਈ ਹੁਣ
ਸਾਹਿਬ ਨੂੰ ਆਪਣੇ ਵਿੱਚ ਆਉਣ ਦਿਓ।
ਤੁਸੀਂ ਲੈਣ ਚੱਲੇ ਡੱਲੇਵਾਲ ਸਾਹਿਬ ਨੂੰ?
ਕੋਈ ਮੈਂ
ਕੌਣ ਕੌਣ ਚੱਲਿਆ?
ਬਹੁਤ ਵਧੀਆ ਵਧੀਆ ਤੁਹਾਡਾ
ਕੌਣ ਕੌਣ ਚੱਲਿਆ ਲੈਣ?
ਨਹੀਂ, ਉਹ ਨਹੀਂ, ਮੈਂ ਕੀ ਕਿਹਾ, ਪਹਿਲਾਂ ਪੀਸੀ ਹੋਣ
ਸਵਾਲ ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਪੰਨਵਾ ਸਾਹਿਬ, ਕੌਣ ਕੌਣ ਲੈਣ ਚੱਲਿਆ?
ਦੋ।
ਕੌਣ ਕੌਣ ਲੈਣ?
ਹੁਣ ਸਾਨੂੰ ਆਪਦਾ ਪੱਖ ਰੱਖਣ ਦੋ ਜਾਂ ਤੁਹਾਡੇ ਸਵਾਲ ਦਾ ਪਹਿਲਾਂ ਜਵਾਬ ਦਈਏ?
ਇਹੀ ਦਾ ਜਵਾਬ ਦੇ ਦਿਓ। ਹਾਂਜੀ ਹਾਂਜੀ
ਜੀ ਜੀ
ਸਾਨੂੰ
ਹਾਂਜੀ, ਤੁਸੀਂ ਆਪਦਾ ਪੱਖ ਰੱਖ।
ਜੀ
ਆਪਦੀ ਗੱਲ ਤਾਂ ਕਰ ਲੈਣ ਦੋ।
ਬਿਲਕੁਲ ਬਿਲਕੁਲ, ਕਰੋ ਜੀ, ਕਰੋ ਕਰੋ ਕਰੋ। ਬਸ ਹੋ ਗਈ।
ਦੇਖੋ, ਬੇਨਤੀ ਇਹ ਆ ਵੀ ਪੰਜਾਬ ਸਰਕਾਰ ਨੇ ਜੋ ਕੁਝ ਕੀਤਾ ਉਹ ਮੈਂ ਕਹਾਣੀ ਨਹੀਂ ਬਿਆਨ ਕਰਨੀ, ਕਾਕਾ ਜੀ ਨੇ ਕਹਿਤਾ, ਉਹ ਨਿੰਦਣੀय ਸੀ, ਮਾੜਾ ਸੀ।
ਥੱਲੇ। ਹਾਂਜੀ,
ਜੇ ਪੰਜਾਬ ਸਰਕਾਰ ਪੰਜਾਬ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਮੁੜੀ ਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਰਿਹਾ ਕਰਦੇ ਆ, ਇਹ ਚੰਗੀ ਗੱਲ ਆ, ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਸੀ ਸਿੱਧੀ, ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੀਗੀਆਂ। ਸਾਨੂੰ ਫਿਰ ਪੰਜਾਬ ਵਾਲੇ ਪਾਸੇ ਮੁੜਨਾ ਪੈਣਾ ਸੀ। ਇਹ 'ਚ ਪੰਜਾਬ ਦਾ ਫਾਇਦਾ ਨਹੀਂ ਸੀ ਹੈਗਾ, ਕਿਉਂਕਿ ਕੇਂਦਰ ਨਾਲ ਲੜ ਰਹੇ, ਵੱਡੀ ਧਿਰ ਹੈਗੀ ਆ। ਪੰਜਾਬ ਸਰਕਾਰ ਜਿਹੜਾ ਅਸੀਂ ਮੋਰਚੇ ਵੱਲੋਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕੱਲ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਦਾ, ਔਰ ਇਹ ਤੋਂ ਬਾਅਦ ਜੋ ਉਹਨਾਂ ਨੇ ਸਰਕਾਰ ਹਮੇਸ਼ਾ ਦੇਖਦੀ ਹੁੰਦੀ ਪੰਜਾਬ ਦੇ ਵਿੱਚ ਕੀ ਇਹਦਾ ਪੱਖ ਹੈ, ਜੇ ਉਹਨਾਂ ਨੂੰ ਲੱਗਿਆ ਵੀ ਸਾਡਾ ਪੱਖ ਠੀਕ ਨਹੀਂ ਹੈ, ਲੋਕਾਂ 'ਚ ਰੋਸ ਗਿਆ, ਉਹਨਾਂ ਨੂੰ ਨੁਕਸਾਨ ਲੱਗਾ, ਉਹ ਮੁੜੇ ਆ, ਇਹ ਚੰਗੀ ਗੱਲ ਆ। ਔਰ ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦੂਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਭਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ।
ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ ਤੇ ਕਾਇਮ ਆ। ਇਹਨਾਂ ਦੇ 10 ਦਿਨ 4 ਦਿਨ ਲੰਘ ਗਿਆ, ਇਹ ਤੋਂ 6 ਦਿਨਾਂ ਬਾਅਦ ਉਧਰੋਂ ਵੀ 6 ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ। ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹ ਪੰਜਾਬ ਦੇ ਲੋਕਾਂ ਦੇ ਦਬਾਅ ਦਾ ਨਤੀਜਾ।
ਤੁਹਾਡੀ ਗੱਲ ਹੋਈ ਹੈ ਡੱਲੇਵਾਲ ਸਾਹਿਬ ਨਾਲ ਹੁਣ?
ਨਹੀਂ, ਦੇਖੋ, ਮੈਂ ਪੂਰੀ ਹੁਣ ਸਾਡੀਆਂ 2 ਜਾਂ 3 ਗੱਡੀਆਂ ਸਪਸ਼ਟ ਆ, ਕਹਿੰਦੇ ਤੁਸੀਂ ਅਸੀਂ ਜਾਵਾਂਗੇ, ਮੈਂ ਵੀ ਜਾਊਂਗਾ, ਹੋਰ ਲੀਡਰਸ਼ਿਪ ਜਾਊਗੀ, ਉਹਨਾਂ ਨੂੰ ਲੈ ਕੇ ਆਵਾਂਗੇ।
ਬਾਅਦ ਚ ਨਹੀਂ।
ਠੀਕ ਹੈ ਜੀ। ਜਦੋਂ ਡੱਲੇਵਾਲ ਸਾਹਿਬ ਇਸ ਮੋਰਚੇ 'ਚ ਆ ਗਏ, ਫਿਰ ਜਿਹੜਾ ਅਸੀਂ ਘਿਰਾਓ ਦਾ ਐਲਾਨ ਕੀਤਾ ਉਹਦੇ ਬਾਰੇ ਵਿਚਾਰ ਕਰਾਂਗੇ।
ਸਰ, ਕਦੋਂ ਤੱਕ ਵਾਪਸ ਆ ਸਕਦੇ ਹੋ?
ਦੋਨੇ ਫਰੰਟਾਂ ਦੇ ਆਗੂ ਲੈਣ ਚੱਲੇ ਹੋ, ਕੌਣ ਕੌਣ ਲੈਣ ਚੱਲੇ ਆ ਜੀ?
ਤੁਹਾਡਾ ਕਿੰਨਾ ਕੁ ਟਾਈਮ ਤੋਂ ਲੱਗ ਸਕਦਾ ਉਹਦੇ ਮੋਰਚੇ 'ਚ ਆਉਣ?
ਮੈਨੂੰ ਲੱਗਦਾ 5-4 ਘੰਟੇ ਤਾਂ ਲੱਗ ਜਾਣਗੇ।
2.5 ਘੰਟੇ ਦੱਸਿਆ ਸੀ, ਪੁੱਛਿਆ ਸੀ 2.5 ਘੰਟੇ ਤੱਕ।
6 ਘੰਟੇ ਲੱਗ ਜਾਣੇ ਜੀ, 6 ਘੰਟੇ, ਤਿੰਨ ਜਾਣ ਦੇ ਤਿੰਨ ਆਉਣ।
ਹਾਂ
ਤਾਂ ਤੁਸੀਂ ਸਾਰੀ ਜਿਹੜੀ ਆਪਣੇ ਜਿੰਨੇ ਵੀ
6 ਘੰਟੇ।
ਹੈ
ਮੀਡੀਆ ਇੱਥੇ ਆਇਆ, ਬੇਨਤੀ
ਤੋਂ ਬਾਅਦ ਮੀਟਿੰਗ।
ਹਾਂ, ਐਲਾਨ ਹੋ ਜਾਊਗਾ ਜੀ, ਐਲਾਨ ਦੇਰ ਰਾਤ ਵੀ ਕਰ ਦਾਂਗੇ ਜੀ, ਦੇਰ ਰਾਤ ਵੀ ਐਲਾਨ ਕਰ ਦਾਂਗੇ।
ਇਹਨਾਂ ਨੇ ਮੈਸੇਜ ਉਧਰ ਲੁਧਿਆਣੇ ਵੀ ਲੱਗ ਜਾਣਾ, ਇੱਥੇ ਵੀ ਆ ਜਾਣਾ, ਕੋਈ ਗੱਲ ਨਹੀਂ। ਵੇਖੋ, ਜਿੰਨੇ ਕੁ ਲੇਟ ਹੋ ਜਾਂਗੇ, ਤੁਹਾਡੇ ਲਈ ਸਾਰਾ ਰੋਟੀ ਪਾਣੀ ਦਾ, ਰਹਿਣ ਦਾ ਇੰਤਜ਼ਾਮ, ਜਿਵੇਂ ਲਗਾਤਾਰ ਤੁਸੀਂ ਇੱਥੇ ਜੁੜੇ ਹੋ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਲੇਟ ਹੋ ਸਕਦਾ ਕਿਉਂਕਿ ਲੁਧਿਆਣਾ 2.75 ਘੰਟਿਆਂ ਦੀ ਵਾਟ ਹੈ ਤੇ 10-20 ਮਿੰਟ ਉੱਥੇ ਵੀ ਇਹ ਲਾ ਦਿੰਦੇ ਹੁੰਦੇ ਨੇ ਤੇ ਬਾਹਲੇ ਵਿਸ਼ਵਾਸ ਕਰਕੇ ਜਿੱਤੇ ਨਹੀਂ ਜਾਂਦੇ ਘੋਲ। ਇਹ
ਕਾਕਾ ਸਾਹਿਬ, ਕੀ ਲੱਗਦਾ ਕਿ ਜਿਹੜੀ ਇਹ ਸਹਿਮਤੀ ਹੈ ਕੱਲ ਦੇ ਘਿਰਾਵ ਨੂੰ ਲੈ ਕੇ ਜਿਹੜਾ ਸਰਕਾਰ ਪਿੱਛੇ ਹਟੀ ਹੈਗੀ?
ਵੇਖੋ, ਇਹ ਤਾਂ ਵਾਕਈ ਹੈ। ਇਹ ਤਾਂ ਜਿਹੜਾ ਭਗਵੰਤ ਮਾਨ ਨੇ, ਜੋ ਅਸੀਂ ਤਾਂ ਸਿੱਧਾ ਸਾਫ਼ ਕਹਿੰਦੇ ਆ ਕਿ ਪੰਜਾਬੀ ਚ ਕਹਾਵਤ ਹੈ ਵੀ ਮਰਿਆ ਸੱਪ ਗਲ ਚ ਪਾਇਆ, ਹੁਣ ਲਾਹੁਣਾ ਔਖਾ ਸੀਗਾ। ਉਹ ਵੇਖਦੇ ਆ ਡੱਲੇਵਾਲ ਸਾਹਿਬ ਇੱਥੇ ਆ ਕੇ ਸਾਰੀ ਸਥਿਤੀ ਸਾਫ਼।
ਮੋਰਚੇ ਜਿੱਤ ਹੋਈ ਹੈ ਜੀ, ਕਹਿ ਸਕਦੇ ਹਾਂ?
ਮੈਂ ਕਹਿੰਦਾ ਵੀ ਲੋਕਾਂ ਦੀ ਜਿੱਤ ਹੋਈ, ਲੋਕਾਂ ਦੀ ਜਿੱਤ ਹੋਈ ਹੈ।
ਲੋਕਾਂ ਦੀ ਇਹ ਜਿੱਤ ਹੈ।
ਅਗਲਾ ਇੱਕ ਪੜਾਅ ਜਿਹੜਾ ਸੀ ਮਿਥਿਆ ਸੀ, ਜੋ ਮੋਰਚੇ 'ਚ ਜਾਨ ਪਈ ਹੈ ਤੇ ਉਹ ਸਾਰਾ ਕੁਝ ਅਸੀਂ ਤਾਂ ਇਹ ਕਹਾਂਗੇ ਜਿਹੜਾ ਕੱਲ ਦਾ ਐਲਾਨ ਕੀਤਾ ਤੁਹਾਡੇ ਸਾਹਮਣੇ ਹੀ ਆਪਾਂ ਪੀਸੀ ਦੇ ਵਿੱਚ ਕਿ 1 ਤਰੀਕ ਵਾਲਾ, ਉਹ ਸਾਡਾ ਹਜੇ ਸਟੈਂਡ ਕਰਦਾ, ਕਿਉਂਕਿ ਕੋਈ ਪਤਾ ਨਹੀਂ ਇਹਨਾਂ ਦਾ।
ਥੱਲੇ ਕਰ ਲੈ।
ਮੈਂ ਬਹੁਤ ਹੰਢਾਇਆ ਇਹਨਾਂ ਦੀ, ਥਾਣੇ 'ਚ ਗੱਲ ਹੋਰ ਹੁੰਦੀ ਹੈ, ਡੀਐਸਪੀ ਕੋਲੇ ਹੋਰ ਹੁੰਦੀ ਹੈ, ਐਸਐਸਪੀ ਕੋਲੇ ਹੋਰ ਹੁੰਦੀ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਦੇ ਇਕੱਠ 'ਚ ਆ ਕੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਜਿਹੜਾ ਗੱਲਾਂ ਕੀਤੀਆਂ ਉਹ ਸਟੈਂਡ ਕਰਦੇ।
ਠੀਕ ਹੈ, ਓਕੇ ਓਕੇ।
ਠੀਕ ਹੈ, ਧੰਨਵਾਦ।